ਅਮਰੀਕੀ ਟ੍ਰੇਡ ਮੁਕੱਦਮਾ, ਟਰੰਪ ਹਾਰਿਆ ਤਾਂ ਡੇਢ ਸੌ ਬਿਲੀਅਨ ਡਾਲਰ ਵਾਪਸ ਮਿਲਣ ਦੇ ਚਾਂਸ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਅਮਰੀਕੀ ਕੰਪਨੀਆਂ ਅਤੇ ਟ੍ਰੇਡ ਵਿਸ਼ਲੇਸ਼ਕ ਤਿਆਰ ਹਨ ਕਿ ਸੁਪਰੀਮ ਕੋਰਟ ਫੈਸਲਾ ਕਰੇ ਤੇ ਡੋਨਲਡ ਟਰੰਪ ਵੱਲੋਂ ਲਗਾਏ ਗਏ ਟੈਕਸ ਕਾਨੂੰਨ ਕਾਨੂੰਨੀ ਹੈ ਜਾਂ ਨਹੀਂ। ਜੇ ਕੋਰਟ ਟਰੰਪ ਦੇ ਟੈਰਿਫ ਰੱਦ ਕਰ ਦਿੰਦਾ ਹੈ ਤਾਂ ਕੰਪਨੀਆਂ ਡੇਢ ਸੌ ਬਿਲੀਅਨ ਡਾਲਰ ਤੱਕ ਵਾਪਸ ਲੈਣ ਲਈ ਲੜਾਈ ਕਰ ਸਕਦੀਆਂ ਨੇ। ਟਰੰਪ ਨੇ ਕਿਹਾ ਕਿ ਟੈਰਿਫ ਉੱਨੀ ਸੌ ਸਤਾਨਵੇਂ ਕਾਨੂੰਨ I E E P A ਦੇ ਤਹਿਤ ਲਗਾਏ, ਜੋ ਪਹਿਲਾਂ ਸੈਕਸ਼ਨ ਜਾਂ ਫਿਰ ਜਾਇਦਾਦ ਜ਼ਬਤ ਕਰਨ ਲਈ ਵਰਤਿਆ ਜਾਂਦਾ ਸੀਗਾ। ਫਰਵਰੀ ਤੋਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਇਹਨਾਂ ਤੋਂ ਲਗਾਤਾਰ ਇੱਕ ਸੌ ਤੇਤੀ ਪੁਆਇੰਟ ਪੰਜ ਬਿਲੀਅਨ ਡਾਲਰ ਇਕੱਠੇ ਹੋਏ ਨੇ। ਦੱਸ ਦਈਏ ਕਿ ਕੰਪਨੀਆਂ ਨੂੰ ਡਰ ਹੈ ਕਿ ਟਰੰਪ ਦੇਣ ਵਿੱਚ ਆਸਾਨੀ ਨਹੀਂ ਕਰਨਗੇ। ਕੁਝ ਛੋਟੀ ਕੰਪਨੀਆਂ ਆਪਣੇ ਹੱਕ ਹੈਜ ਫੰਡ ਨੂੰ ਵੇਚ ਕੇ ਤੁਰੰਤ ਪੈਸਾ ਲੈ ਰਹੀ ਹੈ। ਤੇ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਹੁਕਮ ਦੇ ਬਾਅਦ ਟੈਰਿਫ ਵਾਪਸ ਜਿਹੜਾ ਕਿ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਫਰਵਰੀ ਛੇ ਤੋਂ ਸ਼ੁਰੂ ਹੋਇਆ ਸੀਗਾ, ਪਰ ਇਹ ਆਟੋਮੈਟਿਕ ਨਹੀਂ ਹੋਵੇਗਾ। ਕੁਝ ਵੱਡੀਆਂ ਕੰਪਨੀਆਂ ਜਿਵੇਂ ਕਿ ਕੋਸਟਕੋ, ਰੇਵੀਅਨ, ਕਵਾਸਾਕੀ ਮੋਟਰਜ਼ ਵੀ ਪਹਿਲਾਂ ਹੀ ਆਪਣੇ ਹੱਕ ਬਚਾਉਣ ਲਈ ਮਾਮਲੇ ਦਰਜ ਕਰ ਚੁੱਕੀ ਹੈ। ਸਰਲ ਸ਼ਬਦਾਂ ਦੇ ਵਿੱਚ ਦੱਸ ਦਈਏ, ਜੇ ਟਰੰਪ ਦੇ ਟੈਰਿਫ ਗਲਤ ਸਾਬਿਤ ਹੋਏ ਤਾਂ ਕੰਪਨੀਆਂ ਨੂੰ ਪੈਸੇ ਵਾਪਸ ਲੈਣ ਲਈ ਲੰਮਾ ਅਤੇ ਜਟਿਲ ਰਸਤਾ ਅਪਣਾਉਣਾ ਪਵੇਗਾ।